Ghibli ਦੀ ਵਰਤੋਂ ਕਰਦੇ ਪਏ ਨੇ, ਆਪਣੀਆਂ ਤਸਵੀਰਾਂ ਕਾਰਟੂਨਸ ਦੇ ਵਿੱਚ ਤਬਦੀਲ ਕਰਕੇ ਸੋਸ਼ਲ ਮੀਡੀਆ ਦੇ ਉੱਪਰ ਅਪਲੋਡ ਕਰਦੇ ਪਏ ਨੇ, ਉਹ ਇਸ ਵੀਡੀਓ ਨੂੰ ਧਿਆਨ ਦੇ ਵਿੱਚ ਜੋ ਕਿ ਧਿਆਨ ਦੇ ਨਾਲ ਵੇਖਣ, ਕਿਉਂਕਿ ਇਸ ਵੀਡੀਓ ਦੇ ਜ਼ਰੀਏ ਤੁਹਾਡੇ ਵੀ ਹੋਸ਼ ਉੱਡਣ ਵਾਲੇ ਨੇ। ਇਸ ਵਾਇਰਲ ਕੰਟੈਂਟ ਨੂੰ ਲੈ ਕੇ ਤੁਹਾਡਾ ਕੀ ਕਹਿਣਾ, ਤੇ ਜਿਹੜੀ ਇਹ ਸਾਈਟ ਯੂਜ਼ ਹੁੰਦੀ ਪਈ ਹੈ ਕਿ ਸਾਰਿਆਂ ਵਾਸਤੇ ਉਹ ਸੇਫ ਹੈ?
ਜੀ। ਇੱਕ ਫ੍ਰੀ ਫੀਚਰ ਲਾਂਚ ਕਰਕੇ ਕਿ ਤੁਸੀਂ ਆਪਣੀ ਫੋਟੋ ਸਬਮਿਟ ਕਰੋ ਐਂਡ ਉਹਨੂੰ ਐਨੀਮੇਟਿਡ ਦੇ ਵਿੱਚ ਚੇਂਜ ਕਰਾਓ। ਜਦੋਂ ਇਹ ਫ੍ਰੀ ਫੀਚਰ ਲਾਂਚ ਕੀਤਾ ਤਾਂ ਹਜ਼ਾਰਾਂ ਲੱਖਾਂ ਲੋਕਾਂ ਨੇ ਆਪਣੀਆਂ ਪਰਸਨਲ ਇਮੇਜਿਸ ਚੈਟ ਜੀਪੀਟੀ ਨੂੰ ਸਬਮਿਟ ਕਰ ਦਿੱਤੀਆਂ।
ਹੂੰ
ਕੋਈ ਵੀ ਪਰਸਨਲ ਜਾਂ ਪ੍ਰਾਈਵੇਟ ਪਿਕਚਰਸ ਜੋ ਮੈਂ ਚੈਟ ਜੀਪੀਟੀ ਦੇ ਥਰੂ ਅਪਲੋਡ ਕਰ ਰਿਹਾ ਜਾਂ Ghibli ਦੇ ਥਰੂ ਕਨਵਰਟ ਕਰ ਰਿਹਾ, ਉਹ ਸਾਰੀਆਂ ਪਿਕਚਰਸ ਇੱਕ ਡੇਟਾਬੇਸ ਡੇਟਾਬੇਸ ਦੀ ਮੈਂ ਆਸਾਨ ਭਾਸ਼ਾ 'ਚ ਕਰਾਂ, ਉਹ ਸਾਰੀਆਂ ਪਿਕਚਰਸ ਇੱਕ ਫੋਲਡਰ ਜਾਂ ਇੱਕ ਸਿਸਟਮ ਦੇ ਵਿੱਚ ਜਾ ਕੇ ਸੇਵ ਹੋ ਰਹੀਆਂ।
ਇਹੋ ਜਿਹੀ ਗੱਲ ਤੇ ਹੋਰ ਵੀ ਬਹੁਤ ਸਾਰੇ ਪਲੇਟਫਾਰਮਸ ਕਰਦੇ ਨੇ ਕਿ ਹਾਂ ਵੀ ਤੁਹਾਡੇ ਕੰਟੈਂਟ ਨੂੰ, ਤੁਹਾਡੀਆਂ ਵੀਡੀਓਜ਼ ਨੂੰ, ਤੁਹਾਡੀ ਫੋਟੋਜ਼ ਨੂੰ ਅੱਗੇ ਫਰਦਰ ਜੇ ਜ਼ਰੂਰਤ ਪਈ ਤਾਂ ਯੂਜ਼ ਕੀਤਾ ਜਾ ਸਕਦਾ।
ਕਿ ਜਿਹੜੀਆਂ ਫੋਟੋਜ਼ ਤੁਸੀਂ ਚੈਟ ਜੀਪੀਟੀ ਨੂੰ ਸਬਮਿਟ ਕਰ ਰਹੇ ਹੋ ਜਾਂ Ghibli ਨੂੰ ਸਬਮਿਟ ਕਰ ਰਹੇ ਹੋ, ਮੇਕ ਸ਼ੋਰ ਇਹ ਮਾਈਂਡ ਵਿੱਚ ਜ਼ਰੂਰ ਰੱਖਣਾ ਚਾਹੀਦਾ ਹੈ ਕਿ ਉਹ ਫੋਟੋਜ਼ ਜੇ ਕਿਤੇ ਪਬਲਿਕਲੀ ਲੀਕ ਹੋਈਆਂ ਤਾਂ ਇਹਦਾ ਨੁਕਸਾਨ ਤੁਹਾਨੂੰ ਝੱਲਣਾ ਪੈ ਸਕਦਾ ਹੈ। ਜਿੰਨੇ ਵੀ ਲੋਕਾਂ ਦਾ ਡੇਟਾ ਡੋਮਿਨੋਜ਼ ਦੇ ਕੋਲ ਸੀਗਾ, ਉਹ ਪਬਲਿਕਲੀ ਡਿਸਕਲੋਜ਼ ਹੋ ਗਿਆ ਐਂਡ ਉਹਦੇ ਵਿੱਚ ਸਾਰੇ ਲੋਕਾਂ ਦਾ ਈਮੇਲ ਆਈਡੀ, ਫੋਨ ਨੰਬਰ, ਘਰ ਦਾ ਐਡਰੈਸ, ਉਹਨਾਂ ਦਾ ਫੋਨ ਨੰਬਰ ਸਾਰਾ ਪਬਲਿਕਲੀ ਲੀਕ ਹੋ ਗਿਆ।
ਹੂੰ ਕਿ ਗਵਰਨਮੈਂਟ ਨੂੰ ਵੀ ਕੁਝ ਮਤਲਬ ਕਿ ਕਦਮ ਚੁੱਕਣਾ ਚਾਹੀਦਾ ਜਾਂ ਇਸ ਪਲੇਟਫਾਰਮ ਦੇ ਉੱਪਰ ਸਟਾਪ ਮਤਲਬ ਲਗਾਉਣਾ ਚਾਹੀਦਾ ਜਾਂ ਬੈਨ ਕਰਨਾ ਚਾਹੀਦਾ?
ਸਾਡੇ ਫੇਸਿਸ ਦੇ ਫੇਸ ਦੇ ਐਕਸਪ੍ਰੈਸ਼ਨਸ ਯੂਜ਼ ਕਰਕੇ ਇੱਕ ਕੁਝ ਵੀਡੀਓਜ਼ ਇਦਾਂ ਦੀਆਂ ਜਨਰੇਟ ਹੋ ਜਾਂਦੀਆਂ ਜਿਹੜੀਆਂ ਪਬਲਿਕਲੀ ਕੋਈ ਐਕਸੈਪਟ ਨਹੀਂ ਕਰਦਾ, ਐਂਡ ਉਹ ਉਹ ਵੀਡੀਓਜ਼ ਨੂੰ ਜਾਂ ਉਹ ਲਾਈਕ ਕੰਟੈਂਟ ਨੂੰ ਜਿਹੜੇ ਸਕੈਮਰਸ ਹੈ, ਹੈਕਰਸ ਹੈ, ਤੁਹਾਡਾ ਫੇਸ ਯੂਜ਼ ਕਰਕੇ ਕੁਝ ਵੀ ਤੁਹਾਡੇ ਤੋਂ ਬੁਲਵਾ ਸਕਦੇ ਆ।
ਇਹਨਾਂ ਦਿਨਾਂ ਦੇ ਵਿੱਚ ਲੋਨ ਨੂੰ ਲੈ ਕੇ ਵੀ ਕਾਫੀ ਸਕੈਮ ਚੱਲਦਾ ਪਿਆ, ਇਸ ਬਾਰੇ ਵੀ ਸਾਡੀ ਆਡੀਅੰਸ ਨੂੰ ਜ਼ਰੂਰ ਅਵੇਅਰ ਕਰੋ।
ਜੀ,
Seven Seas T V Australia ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਜਿਸ ਟੌਪਿਕ ਦੇ ਉੱਪਰ ਅੱਜ ਗੱਲਬਾਤ ਕਰਨ ਜਾ ਰਹੇ ਹਾਂ, ਇਹ ਤੁਹਾਡੇ ਸਾਰਿਆਂ ਦੇ ਨਾਲ ਜੁੜਿਆ ਹੋਇਆ ਟੌਪਿਕ ਹੈ। ਸੋਸ਼ਲ ਮੀਡੀਆ ਦੀ ਵਰਤੋਂ ਕਰਨ ਵਾਲੇ ਜ਼ਰੂਰ ਧਿਆਨ ਦੇ ਨਾਲ ਇਹ ਵੇਖਣ ਵੀਡੀਓ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਰਿਲੇਟਡ ਬਹੁਤ ਸਾਰੀ ਇੰਪੋਰਟੈਂਟ ਜਾਣਕਾਰੀ ਬਾਰੇ ਗੱਲਬਾਤ ਕਰਾਂਗੇ। ਜਿਹੜੇ ਲੋਕ ਇਹਨਾਂ ਦਿਨਾਂ ਦੇ ਵਿੱਚ Ghibli ਦੀ ਵਰਤੋਂ ਕਰਦੇ ਪਏ ਨੇ, ਆਪਣੀਆਂ ਤਸਵੀਰਾਂ ਕਾਰਟੂਨਸ ਦੇ ਵਿੱਚ ਤਬਦੀਲ ਕਰਕੇ ਸੋਸ਼ਲ ਮੀਡੀਆ ਦੇ ਉੱਪਰ ਅਪਲੋਡ ਕਰਦੇ ਪਏ ਨੇ, ਉਹ ਇਸ ਵੀਡੀਓ ਨੂੰ ਧਿਆਨ ਦੇ ਵਿੱਚ ਜੋ ਕਿ ਧਿਆਨ ਦੇ ਨਾਲ ਵੇਖਣ, ਕਿਉਂਕਿ ਇਸ ਵੀਡੀਓ ਦੇ ਜ਼ਰੀਏ ਤੁਹਾਡੇ ਵੀ ਹੋਸ਼ ਉੱਡਣ ਵਾਲੇ ਨੇ। ਕਿਉਂਕਿ ਵੱਡੇ ਖੁਲਾਸੇ ਕਰਨ ਵਾਸਤੇ ਸਾਡੇ ਨਾਲ ਪਲਵਿੰਦਰ ਸਿੰਘ ਜੀ ਮੌਜੂਦ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਸਰ।
ਸ਼ੁਕਰੀਆ ਮੈਮ, ਬਹੁਤ ਬਹੁਤ ਧੰਨਵਾਦ ਐਂਡ ਸਾਰੀ ਟੀਮ ਦਾ।
ਜੀ ਅੱਛਾ, ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਦਿਨਾਂ ਦੇ ਵਿੱਚ ਫੋਟੋਜ਼ ਵਾਇਰਲ ਹੁੰਦੀਆਂ ਪਈਆਂ ਨੇ, ਕਾਰਟੂਨਸ ਦੇ ਵਿੱਚ ਉਹ ਫੋਟੋਜ਼ ਨੇ ਕਾਰਟੂਨਸ ਦੀ ਸ਼ੇਪ ਦੇ ਵਿੱਚ ਤੇ ਜਿਨ੍ਹਾਂ ਨੂੰ ਕਾਫੀ ਪਸੰਦ ਵੀ ਕੀਤਾ ਜਾ ਰਿਹਾ। ਮੈਨੂੰ ਲੱਗਦਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਇਸ ਵਾਇਰਲ ਕੰਟੈਂਟ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਤੇ ਜਿਹੜੀ ਇਹ ਸਾਈਟ ਯੂਜ਼ ਹੁੰਦੀ ਪਈ ਹੈ, ਕਿ ਸਾਰਿਆਂ ਵਾਸਤੇ ਉਹ ਸੇਫ ਹੈ?
ਜੀ। ਅ, ਦੇਖੋ ਜੀ, ਬਹੁਤ ਹੀ ਇੱਕ ਇੰਪੋਰਟੈਂਟ ਟੌਪਿਕ ਹੈ ਜਿਹਦੇ ਵਿੱਚ ਤੁਸੀਂ ਗੱਲ ਕੀਤੀ ਕਿ ਅੱਜ ਕੱਲ੍ਹ ਇੱਕ ਬਹੁਤ ਟ੍ਰੈਂਡਿੰਗ ਫੀਚਰ ਚੱਲ ਰਿਹਾ, ਜਿਹਦੇ ਵਿੱਚ ਅਸੀਂ ਆਪਣੀਆਂ ਪਰਸਨਲ ਇਮੇਜਿਸ ਨੂੰ ਕਾਰਟੂਨ ਦੇ ਵਿੱਚ ਚੇਂਜ ਕਰਕੇ ਪਬਲਿਕਲੀ ਪੋਸਟ ਕਰ ਰਹੇ ਹਾਂ।
ਹੂੰ
ਬਹੁਤ ਜਗ੍ਹਾ ਤੁਸੀਂ ਕਿਸੇ ਨੇ WhatsApp status ਤੇ ਯੂਜ਼ ਕੀਤਾ ਹੋਣਾ ਜਾਂ ਕਿਸੇ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਹੋਣਾ।
ਜੀ।
ਹੁਣ ਐਕਚੁਅਲੀ ਹੈ ਕੀ ਆ? ਉਹ ਇੱਕ ਪਲੇਟਫਾਰਮ ਹੈ ਜਿਹਦਾ ਨਾਮ ਹੈ ਇੱਕ Ghibli।
ਜੀ।
ਜਾਪਾਨ ਦੀ ਇੱਕ Company ਹੈ ਜਿਨ੍ਹਾਂ ਦਾ ਇੱਕ ਕੰਮ ਸੀਗਾ ਕਿ ਜੇ ਤੁਸੀਂ ਨਾਰਮਲ ਕੋਈ ਵੀਡੀਓ ਜਾਂ ਪਿਕਚਰ ਉਹਨਾਂ ਨੂੰ ਪੋਸਟ ਕਰੋਗੇ ਜਾਂ ਉਹਨਾਂ ਨੂੰ ਸਬਮਿਟ ਕਰੋਗੇ ਐਂਡ ਉਸ ਫੋਟੋ ਨੂੰ ਜਾਂ ਵੀਡੀਓ ਨੂੰ ਇੱਕ ਐਨੀਮੇਟਿਡ ਜਾਂ ਕਾਰਟੂਨ ਦੇ ਵਿੱਚ ਕਨਵਰਟ ਕਰਕੇ ਤੁਹਾਨੂੰ ਪ੍ਰੋਵਾਈਡ ਕਰਨਗੇ।
ਹੂੰ
ਉਹ Company ਨੇ ਇਹ ਫੀਚਰ ਪੇਡ ਰੱਖਿਆ ਸੀ, ਬਟ ਹੁਣ ਉਹਨਾਂ ਨੇ ਕੀ ਕੀਤਾ, ਚੈਟ ਜੀਪੀਟੀ ਦੇ ਨਾਲ ਮਿਲ ਕੇ ਇਹ ਫੀਚਰ ਨੂੰ ਫ੍ਰੀ ਲੋਕਾਂ ਵਿੱਚ ਪ੍ਰੋਵਾਈਡ ਕੀਤਾ।
ਓਕੇ।
ਐਂਡ ਉਹਦੇ ਨਾਲ ਕੀ ਹੋਇਆ, ਲੱਖਾਂ ਲੋਕਾਂ ਨੇ ਆਪਣੀ ਫੋਟੋਜ਼ ਸਬਮਿਟ ਕਰਕੇ ਚੈਟ ਜੀਪੀਟੀ ਨੂੰ, ਆਪਣੀਆਂ ਕੋਈ ਫੈਮਿਲੀ ਦੀਆਂ ਪਿਕਚਰਸ ਜਾਂ ਫਰੈਂਡਸ ਦੀਆਂ ਪਿਕਚਰਸ ਸਬਮਿਟ ਕਰਕੇ ਚੈਟ ਜੀਪੀਟੀ ਦੇ ਥਰੂ ਇੱਕ ਕਾਰਟੂਨ ਵਾਲੀਆਂ ਫੋਟੋਜ਼ ਐਨੀਮੇਟਿਡ ਉੱਤੋਂ ਫ੍ਰੀ ਡਾਊਨਲੋਡ ਕਰ ਲਈਆਂ ਜਾਂ ਕਨਵਰਟ ਕਰਵਾ ਲਈਆਂ।
ਜੀ।
ਹੁਣ ਉਹਦੇ ਵਿੱਚ ਬਹੁਤ ਹੀ ਲਾਈਕ ਲੋਕਾਂ ਨੇ ਉਹ ਫੋਟੋਜ਼ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਐਂਡ ਬਹੁਤ ਬਹੁਤ ਸੈਲੀਬ੍ਰਿਟੀਜ਼ ਦੀ ਗੱਲ ਕਰ ਲਓ ਜਾਂ ਬਹੁਤ ਪਪੂਲਰ ਕੋਈ ਇਨਫਲੂਐਂਸਰਸ ਦੀ ਗੱਲ ਕਰੋ, ਸਾਰੇ ਜਾਣੇ ਫੋਟੋਜ਼ ਨੂੰ ਪੋਸਟ ਕਰ ਰਹੇ ਆ।
ਹੂੰ
ਬਹੁਤ ਹੀ ਚੰਗੀ ਗੱਲ ਹੈ ਕਿ ਅੱਜ ਡਿਜੀਟਲ ਜ਼ਮਾਨੇ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਨੂੰ ਯੂਜ਼ ਕਰਨਾ ਚਾਹੀਦਾ, ਬਟ ਇਹਦੀ ਦੂਜੀ ਸਾਈਡ ਨੂੰ ਜੇ ਦੇਖੀਏ, ਹੁਣ ਚੈਟ ਜੀਪੀਟੀ ਨੇ ਇੱਕ ਫੀਚਰ ਲਾਂਚ ਕਰਕੇ Ghibli ਦੇ ਨਾਲ ਇੱਕ ਫ੍ਰੀ ਫੀਚਰ ਲਾਂਚ ਕਰਕੇ ਕਿ ਤੁਸੀਂ ਆਪਣੀ ਫੋਟੋ ਸਬਮਿਟ ਕਰੋ ਐਂਡ ਉਹਨੂੰ ਐਨੀਮੇਟਿਡ ਦੇ ਵਿੱਚ ਚੇਂਜ ਕਰਾਓ।
ਹੂੰ
ਜਦੋਂ ਇਹ ਫ੍ਰੀ ਫੀਚਰ ਲਾਂਚ ਕੀਤਾ ਤਾਂ ਹਜ਼ਾਰਾਂ ਲੱਖਾਂ ਲੋਕਾਂ ਨੇ ਆਪਣੀਆਂ ਪਰਸਨਲ ਇਮੇਜਿਸ ਚੈਟ ਜੀਪੀਟੀ ਨੂੰ ਸਬਮਿਟ ਕਰਤੀਆਂ।
ਹੂੰ
ਹੁਣ ਇੱਥੇ ਬੜਾ ਹੀ ਇੰਪੋਰਟੈਂਟ ਪੁਆਇੰਟ ਇਹ ਹੈ ਕਿ ਤੁਹਾਨੂੰ ਚੈਟ ਜੀਪੀਟੀ ਨੇ ਉਹ ਫੋਟੋ ਨੂੰ ਐਨੀਮੇਟਿਡ ਜਾਂ ਕਾਰਟੂਨ ਕਰਕੇ ਤੁਹਾਨੂੰ ਪ੍ਰੋਵਾਈਡ ਕਰਤੀਆਂ ਜਾਂ ਤੁਹਾਨੂੰ ਫੋਟੋਜ਼ ਦੇ ਦਿੱਤੀਆਂ, ਬਟ ਉਹਦੀ ਅਨਦਰ ਸਾਈਡ ਦੇਖੀਏ, ਜਿਹੜੀਆਂ ਅਸੀਂ ਓਰੀਜਨਲ ਫੋਟੋਜ਼ ਚੈਟ ਜੀਪੀਟੀ ਨੂੰ ਸਬਮਿਟ ਕੀਤੀਆਂ ਜਾਂ Ghibli ਨੂੰ ਸਬਮਿਟ ਕਰ ਰਹੇ ਹਾਂ, ਉਹ ਫੋਟੋਜ਼ ਕਿੱਥੇ ਜਾ ਰਹੀਆਂ?
ਹੂੰ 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 ਹੂੰ
ਹੁਣ ਉਹ ਸਾਰੀਆਂ ਫੋਟੋਜ਼ ਜਿਹੜੀਆਂ ਅਸੀਂ ਓਰੀਜਨਲ, ਚਾਹੇ ਮੈਂ ਫੈਮਿਲੀ ਦੀ ਗੱਲ ਕਰ ਰਿਹਾ ਜਾਂ ਆਪਣੇ ਫਰੈਂਡਸ ਦੀ ਗੱਲ ਕਰ ਰਿਹਾ ਜਾਂ ਕੋਈ ਵੀ ਪਰਸਨਲ ਜਾਂ ਪ੍ਰਾਈਵੇਟ ਪਿਕਚਰਸ ਜੋ ਮੈਂ ਚੈਟ ਜੀਪੀਟੀ ਦੇ ਥਰੂ ਅਪਲੋਡ ਕਰ ਰਿਹਾ ਜਾਂ Ghibli ਦੇ ਥਰੂ ਕਨਵਰਟ ਕਰ ਰਿਹਾ, ਉਹ ਸਾਰੀਆਂ ਪਿਕਚਰਸ ਇੱਕ ਡੇਟਾਬੇਸ, ਡੇਟਾਬੇਸ ਦੀ ਮੈਂ ਆਸਾਨ ਭਾਸ਼ਾ 'ਚ ਕਰਾਂ, ਉਹ ਸਾਰੀਆਂ ਪਿਕਚਰਸ ਇੱਕ ਫੋਲਡਰ ਜਾਂ ਇੱਕ ਸਿਸਟਮ ਦੇ ਵਿੱਚ ਜਾ ਕੇ ਸੇਵ ਹੋ ਰਹੀਆਂ।
ਉਹਨੂੰ ਅਸੀਂ ਡਿਲੀਟ ਨਹੀਂ ਕਰ ਸਕਦੇ?
ਉਹਨੂੰ ਅਸੀਂ ਡਿਲੀਟ ਨਹੀਂ ਕਰ ਸਕਦੇ ਕਿਉਂਕਿ ਇਹ ਫੀਚਰ ਹੀ ਹੈ ਕੰਪਨੀਜ਼ ਦਾ।
ਹੂੰ
ਜਦੋਂ ਅਸੀਂ ਅਕਾਊਂਟ ਕਿਤੇ ਕ੍ਰੀਏਟ ਕਰਦੇ ਹਾਂ, ਕੋਈ ਵੀ ਸੋਸ਼ਲ ਮੀਡੀਆ ਦੀ ਗੱਲ ਕਰ ਲਓ ਜਾਂ ਕੋਈ ਚੈਟ ਜੀਪੀਟੀ ਦੀ ਗੱਲ ਕਰ ਲਓ, ਜਦੋਂ ਅਸੀਂ ਅਕਾਊਂਟ ਕ੍ਰੀਏਟ ਕਰਦੇ ਹਾਂ ਉਹਦੇ ਵਿੱਚ ਇੱਕ I agree the option ਹੁੰਦੀ ਹੈ, ਜਿਹਨੂੰ ਅਸੀਂ ਬਿਨਾਂ ਪੜ੍ਹੇ I agree ਤੇ ਕਲਿੱਕ ਕਰਕੇ ਅਕਾਊਂਟ ਕ੍ਰੀਏਟ ਕਰ ਲਈਦਾ।
ਹੂੰ ਹੂੰ
ਉਹਦੇ ਵਿੱਚ ਕਲੀਅਰ ਲਿਖਿਆ ਹੁੰਦਾ ਕਿ ਜੋ ਡੇਟਾ ਤੁਸੀਂ ਆਪਣੀ ਆਪਣਾ, ਚਾਹੇ ਉਹ ਮੈਸੇਜੇਸ ਹੈ, ਚਾਹੇ ਉਹ ਕੰਟੈਂਟ ਹੈ, ਚਾਹੇ ਪਿਕਚਰ ਹੈ, ਵੀਡੀਓ ਹੈ, ਤੁਸੀਂ ਸਬਮਿਟ ਕਰ ਰਹੇ ਹੋ, ਉਹ Company ਉਹ ਡੇਟਾ ਨੂੰ ਆਪਣੇ ਕੋਲ ਸੇਵ ਕਰੇਗੀ।
ਐਂਡ ਫਰਦਰ ਜਦੋਂ ਵੀ Company ਨੂੰ ਲੱਗੇਗਾ ਕਿ ਉਹ ਫੋਟੋਜ਼ ਦੀ ਲੋੜ ਹੈ ਜਾਂ ਉਹਨੂੰ ਕੋਈ ਪ੍ਰੋਮੋਸ਼ਨਲ ਐਕਟੀਵਿਟੀਜ਼ ਲਈ ਯੂਜ਼ ਕਰਨਾ ਹੈ ਜਾਂ ਉਹਦੇ ਤੋਂ ਕੁਝ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਥਰੂ ਕੁਝ ਸਿੱਖਣਾ ਚਾਹੁੰਦੇ ਹੋ, ਉਹ ਫੋਟੋਜ਼ ਨੂੰ ਉਹ ਯੂਜ਼ ਕਰ ਸਕਦੇ।
ਪਰ ਜਿਸ ਤਰੀਕੇ ਦੀ ਤੁਸੀਂ ਗੱਲ ਕੀਤੀ, ਇਹੋ ਜਿਹੀ ਗੱਲ ਤੇ ਹੋਰ ਵੀ ਬਹੁਤ ਸਾਰੇ ਪਲੇਟਫਾਰਮਸ ਕਰਦੇ ਨੇ ਕਿ ਹਾਂ ਵੀ ਤੁਹਾਡੇ ਕੰਟੈਂਟ ਨੂੰ, ਤੁਹਾਡੀਆਂ ਵੀਡੀਓਜ਼ ਨੂੰ, ਤੁਹਾਡੀ ਫੋਟੋਜ਼ ਨੂੰ ਅੱਗੇ ਫਰਦਰ ਜੇ ਜ਼ਰੂਰਤ ਪਈ ਤਾਂ ਯੂਜ਼ ਕੀਤਾ ਜਾ ਸਕਦਾ।
ਦੇਖੋ, ਜਿਹੜੇ ਬਾਕੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਸੀਗੇ ਐਂਡ ਜਿਹੜਾ ਨਵਾਂ Ghibli ਆਇਆ, ਇਹਨਾਂ ਵਿੱਚ ਫਰਕ ਕੀ ਹੈ? ਜਿਹੜੇ ਬਾਕੀ ਪਲੇਟਫਾਰਮ ਸੀਗੇ, ਜਿਹੜੀ ਮੇਰੀ ਓਰੀਜਨਲ ਫੋਟੋ ਸੀਗੀ, ਉਹੀ ਉਹ ਪਬਲਿਕਲੀ ਪੋਸਟ ਕਰੀਦੀ ਸੀ।
ਜੀ।
ਜੇ ਮੈਂ ਕਿਤੇ ਘੁੰਮਣ ਗਿਆ ਆਪਣੇ ਫੈਮਿਲੀ ਦੇ ਨਾਲ, ਉਹ as it is original photo ਮੈਂ ਪੋਸਟ ਕਰ ਰਿਹਾ ਐਂਡ ਮੈਨੂੰ ਓਰੀਜਨਲ ਹੀ ਦਿਖਦੀ ਸੀ। ਬਟ ਇਹਦੇ ਵਿੱਚ, Ghibli ਦੇ ਵਿੱਚ ਕੀ ਹੈ, ਓਰੀਜਨਲ ਫੋਟੋ Ghibli Platform ਤੇ ਰਹਿ ਗਈ, ਮਤਲਬ ਐਨੀਮੇਟਿਡ ਮੇਰੇ ਕੋਲ ਆ ਗਈ।
ਹੂੰ ਜੀ।
ਐਂਡ ਸਾਨੂੰ ਇਹ ਲੱਗ ਰਿਹਾ ਅਸੀਂ ਐਨੀਮੇਟਿਡ ਪੋਸਟ ਕਰ ਰਹੇ ਹਾਂ, ਉਹ ਜਿਹੜੀ ਓਰੀਜਨਲ ਫੋਟੋ ਹੈ ਉਹ ਕਿਤੇ ਵੀ ਸੇਵ ਨਹੀਂ ਹੋਈ। ਉਹ ਜਿਹੜੀ ਓਰੀਜਨਲ ਫੋਟੋ ਹੈ ਉਹ Ghibli Platform ਤੇ ਰਹਿ ਗਈ, ਉਹਨਾਂ ਨੇ ਸਾਰਾ ਰਿਕਾਰਡ ਰੱਖ ਲਿਆ, ਉਹ ਪਬਲਿਕਲੀ ਕਿਤੇ ਹਜੇ ਨਹੀਂ ਆਈ, ਬਟ ਐਨੀਮੇਟਿਡ ਮੇਰੇ ਕੋਲ ਆ ਗਈ। ਸੇ ਕੱਲ ਨੂੰ ਜੇ ਉਹ ਫੋਟੋਜ਼ ਜਾਂ ਉਹ ਡੇਟਾਬੇਸ ਜਾਂ ਉਹ Company ਜਾਂ ਵੈਬਸਾਈਟ ਕਦੀ ਬ੍ਰੀਚ ਹੁੰਦੀ ਹੈ ਜਾਂ ਡੇਟਾ ਲੀਕ ਕਦੀ ਹੋਇਆ, ਤਾਂ ਸਾਡੀਆਂ ਜਿੰਨੀਆਂ ਵੀ ਫੋਟੋਜ਼ ਅਸੀਂ ਸਬਮਿਟ ਕੀਤੀਆਂ ਆ ਚੈਟ ਜੀਪੀਟੀ ਨੂੰ, ਉਹ ਪਬਲਿਕਲੀ ਓਰੀਜਨਲ ਫੋਟੋਜ਼ ਡਿਸਕਲੋਜ਼ ਹੋ ਸਕਦੀਆਂ। ਸੋ ਜਿੰਨੇ ਵੀ ਵਿਊਅਰਸ ਦੇਖ ਰਹੇ ਆ, ਬੜਾ ਇੰਪੋਰਟੈਂਟ ਹੈ ਕਿ ਜਿਹੜੀਆਂ ਫੋਟੋਜ਼ ਤੁਸੀਂ ਚੈਟ ਜੀਪੀਟੀ ਨੂੰ ਸਬਮਿਟ ਕਰ ਰਹੇ ਹੋ ਜਾਂ Ghibli ਨੂੰ ਸਬਮਿਟ ਕਰ ਰਹੇ ਹੋ, ਮੇਕ ਸ਼ੋਰ ਇਹ ਮਾਈਂਡ ਵਿੱਚ ਜ਼ਰੂਰ ਰੱਖਣਾ ਚਾਹੀਦਾ ਹੈ ਕਿ ਉਹ ਫੋਟੋਜ਼ ਜੇ ਕਿਤੇ ਪਬਲਿਕਲੀ ਲੀਕ ਹੋਈਆਂ ਤਾਂ ਇਹਦਾ ਨੁਕਸਾਨ ਤੁਹਾਨੂੰ ਝੱਲਣਾ ਪੈ ਸਕਦਾ ਹੈ। ਸੋ ਜਿਹੜੀਆਂ ਵੀ ਫੋਟੋਜ਼ ਤੁਸੀਂ ਅਪਲੋਡ ਕਰ ਰਹੇ ਹੋ ਜਾਂ ਕਨਵਰਟ ਕਰ ਰਹੇ ਹੋ, ਉਹਨਾਂ ਨੂੰ ਇਹ ਸੋਚ ਕੇ ਅਪਲੋਡ ਕਰੋ ਜਾਂ ਇਹ ਸੋਚ ਕੇ ਕਨਵਰਟ ਕਰੋ ਕਿ ਉਹ ਡੇਟਾ ਕਿਤੇ ਪਬਲਿਕਲੀ ਲੀਕ ਹੋਇਆ, ਉਹਦੇ ਵਿੱਚ ਤੁਹਾਡਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਜੀ, ਅੱਛਾ, ਜਿਸ ਤਰੀਕੇ ਦੇ ਨਾਲ ਇਸ ਮਤਲਬ ਕਿ ਪਲੇਟਫਾਰਮ ਦੀ ਵਰਤੋਂ ਵੱਧ ਰਹੀ ਹੈ, ਕਦੇ ਇਦਾਂ ਤਾਂ ਨਹੀਂ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਆਪਣੀਆਂ ਫੋਟੋਜ਼ ਵਗੈਰਾ ਵਾਇਰਲ ਕਰ ਰਹੇ ਆ ਤੇ ਉਹਨਾਂ ਦੇ ਨਾਲ ਕੁਝ ਸਕੈਮ ਵਗੈਰਾ ਵੀ ਹੋ ਸਕਦਾ?
ਦੇਖੋ, ਬਹੁਤ ਗੁੱਡ ਕੁਐਸਚਨ ਹੈ। ਇਹਦੇ ਵਿੱਚ ਬਹੁਤ ਵਾਰੀ ਇਦਾਂ ਦਾ ਕੇਸ ਸਾਹਮਣੇ ਆਇਆ ਕਿ ਜਿਹੜਾ ਡੇਟਾ ਅਸੀਂ ਕੰਪਨੀਆਂ ਨੂੰ ਸਬਮਿਟ ਕਰਦੇ ਹਾਂ, ਛੋਟੀ ਜਿਹੀ ਐਗਜ਼ਾਮਪਲ ਲੈ ਲਾਂ ਡੋਮਿਨੋਜ਼ ਦੀ।
ਜੀ।
ਇੱਕ ਰੀਅਲ ਕੇਸ ਹੈ, ਦੋ ਹਜ਼ਾਰ ਇੱਕੀ ਵਿੱਚ ਕੀ ਹੋਇਆ, ਜੋ ਡੇਟਾ ਅਸੀਂ ਡੋਮਿਨੋਜ਼ ਵੈਬਸਾਈਟ ਤੇ ਕਦੀ ਆਰਡਰ ਪਲੇਸ ਕਰਨਾ ਹੋਵੇ, ਆਪਾਂ ਸਬਮਿਟ ਕਰਦੇ ਹਾਂ, ਅਸੀਂ ਆਪਣਾ ਨਾਮ ਸਬਮਿਟ ਕਰਦੇ ਹਾਂ, ਆਪਣੀ ਮੇਲ ਆਈਡੀ, ਆਪਣੇ ਘਰ ਮੋਬਾਈਲ ਨੰਬਰ, ਆਪਣੇ ਘਰ ਦਾ ਐਡਰੈਸ, ਕਿੱਥੇ ਡਿਲੀਵਰ ਕਰਵਾਉਣਾ ਹੈ ਐਂਡ ਕਿਹੜਾ ਪੀਜ਼ਾ ਡਿਲੀਵਰ ਕਰਵਾਉਣਾ ਹੈ। ਹੁਣ ਮਿਲੀਅਨਸ ਆਫ ਲੋਕਾਂ ਦਾ ਡੇਟਾ ਡੋਮਿਨੋਜ਼ Company ਦੇ ਕੋਲ ਸੀਗਾ। ਦੋ ਹਜ਼ਾਰ ਇੱਕੀ ਵਿੱਚ ਕੀ ਹੋਇਆ, ਡੋਮਿਨੋਜ਼ ਦੀ ਜਿਹੜੀ ਵੈਬਸਾਈਟ ਸੀਗੀ ਉਹ ਹੈਕ ਹੋ ਗਈ।
ਓਕੇ।
ਜਿੰਨੇ ਵੀ ਲੋਕਾਂ ਦਾ ਡੇਟਾ ਡੋਮਿਨੋਜ਼ ਦੇ ਕੋਲ ਸੀਗਾ, ਉਹ ਪਬਲਿਕਲੀ ਡਿਸਕਲੋਜ਼ ਹੋ ਗਿਆ ਐਂਡ ਉਹਦੇ ਵਿੱਚ ਸਾਰੇ ਲੋਕਾਂ ਦਾ ਈਮੇਲ ਆਈਡੀ, ਫੋਨ ਨੰਬਰ, ਘਰ ਦਾ ਐਡਰੈਸ, ਉਹਨਾਂ ਦਾ ਫੋਨ ਨੰਬਰ ਸਾਰਾ ਪਬਲਿਕਲੀ ਲੀਕ ਹੋ ਗਿਆ।
ਹੂੰ
ਹੁਣ ਇਹ ਸੇਮ ਕੁਐਸਚਨ ਹੈ ਤੁਹਾਡਾ, ਜੇ ਕੱਲ ਨੂੰ ਸੇਮ ਪ੍ਰੋਬਲਮ Ghibli ਦੇ ਵਿੱਚ ਆਈ ਜਾਂ ਸਮਟਾਈਮਸ ਚੈਟ ਜੀਪੀਟੀ ਵਿੱਚ ਆਈ, ਜੋ ਵੀ ਡੇਟਾ ਅਸੀਂ ਸਬਮਿਟ ਕੀਤਾ ਹੋਇਆ, ਕਿਉਂਕਿ ਪਿਛਲੇ ਕੇਸਿਸ ਨੂੰ ਦੇਖ ਕੇ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਕਿਉਂਕਿ ਬਹੁਤ ਵਾਰੀ ਇਦਾਂ ਦੇ ਕੇਸਿਸ ਹੋਏ ਹੈ ਜਿਹਦੇ ਵਿੱਚ ਜੋ ਡੇਟਾ ਅਸੀਂ ਕੰਪਨੀਆਂ ਨੂੰ ਸਬਮਿਟ ਕਰ ਰਹੇ ਹਾਂ ਉਹ ਪਬਲਿਕਲੀ ਕਿਤੇ ਲੀਕ ਹੋ ਰਿਹਾ ਜਾਂ ਪਬਲਿਕਲੀ ਕਿਤੇ ਡੇਟਾ ਬ੍ਰੀਚ ਹੋ ਰਿਹਾ। ਸੋ ਅਸੀਂ ਨਹੀਂ ਚਾਹੁੰਦੇ ਕਿ ਜਿੰਨੇ ਵੀ ਵਿਊਅਰਸ ਦੇਖ ਰਹੇ ਆ ਉਹਨਾਂ ਨਾਲ ਇਹ ਪ੍ਰੋਬਲਮ ਕਦੀ ਇਨ ਫਿਊਚਰ ਵਿੱਚ ਉਹਨਾਂ ਨੂੰ ਫੇਸ ਕਰਨੀ ਪਵੇ।
ਐਂਡ ਇਸੇ ਕਰਕੇ ਆਪਾਂ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਜੋ ਵੀ ਡੇਟਾ ਅਸੀਂ ਉਹਨਾਂ ਨੂੰ ਅਪਲੋਡ ਕਰ ਰਹੇ ਹਾਂ ਜਾਂ ਇਮੇਜੇਸ ਅਪਲੋਡ ਕਰ ਰਹੇ ਹਾਂ, ਮੇਕ ਸ਼ੋਰ ਇਹ ਮਾਈਂਡ ਵਿੱਚ ਜ਼ਰੂਰ ਰੱਖਣ ਕਿ ਅਗਰ ਉਹ ਡੇਟਾ ਕਿਤੇ ਪਬਲਿਕਲੀ ਲੀਕ ਹੋਇਆ ਤਾਂ ਤੁਹਾਨੂੰ ਪ੍ਰੋਬਲਮ ਫੇਸ ਕਰਨੀ ਪੈ ਸਕਦੀ ਹੈ।
ਜੀ, ਅੱਛਾ, ਬਹੁਤ ਸਾਰੇ ਮਤਲਬ ਕਿ Cyber ਐਕਸਪਰਟਸ ਸੋਸ਼ਲ ਮੀਡੀਆ ਦੇ ਉੱਪਰ ਇਸ ਟੌਪਿਕ ਨੂੰ ਲੈ ਕੇ ਗੱਲਬਾਤ ਕਰਦੇ ਪਏ ਨੇ, ਤੇ ਤੁਹਾਨੂੰ ਲੱਗਦਾ ਨਹੀਂ ਕਿ ਗਵਰਨਮੈਂਟ ਨੂੰ ਵੀ ਕੁਝ ਮਤਲਬ ਕਿ ਕਦਮ ਚੁੱਕਣਾ ਚਾਹੀਦਾ ਜਾਂ ਇਸ ਪਲੇਟਫਾਰਮ ਦੇ ਉੱਪਰ ਸਟਾਪ ਮਤਲਬ ਲਗਾਉਣਾ ਚਾਹੀਦਾ ਜਾਂ ਬੈਨ ਕਰਨਾ ਚਾਹੀਦਾ, ਕਿਉਂਕਿ ਅੱਗੇ ਲਾਈਫ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਕਿਸੇ ਦੀ ਲਾਈਫ ਮਤਲਬ ਐਕਸ ਹੋ ਨਾ ਹੋਵੇ, ਖਰਾਬ ਨਾ ਹੋਵੇ?
ਦੇਖੋ ਜੀ, ਦੇਖੋ, ਇਹ ਇੰਪੋਰਟੈਂਟ ਹੈ ਕਿਉਂਕਿ ਜਿੰਨੇ ਵੀ ਡਿਜੀਟਲ ਪਲੇਟਫਾਰਮਸ ਹੈ, ਉਹ ਸਾਰੇ ਪਲੇਟਫਾਰਮਸ ਦੇ ਵਿੱਚ, ਜਿਵੇਂ ਕਿ ਆਪਾਂ ਗੌਰਮੈਂਟ ਦੀ ਗੱਲ ਕਰੀਏ, ਗੌਰਮੈਂਟ ਜ਼ਰੂਰ ਇਹ ਅਵੇਅਰ ਟਾਈਮ ਟੂ ਟਾਈਮ ਕਰਦੀ ਹੈ ਕਿ ਤੁਸੀਂ ਆਪਣਾ ਡੇਟਾ ਕਿਸੇ ਨਾਲ ਸ਼ੇਅਰ ਨਾ ਕਰੋ, ਆਪਣੀ ਮੇਲ ਆਈਡੀ ਜਾਂ ਅਨਨੈਸੈਸਰੀ ਇਨਫੋਰਮੇਸ਼ਨ ਕਿਸੇ ਨਾਲ ਸ਼ੇਅਰ ਨਾ ਕਰੋ, ਆਪਣੀਆਂ ਫੋਟੋਜ਼ ਇੱਦਾਂ ਪਲੇਟਫਾਰਮਸ ਤੇ ਅਪਲੋਡ ਨਾ ਕਰੋ ਜਾਂ ਆਪਣਾ O T P ਕਿਸੇ ਨੂੰ ਪ੍ਰੋਵਾਈਡ ਨਾ ਕਰੋ।
ਹੂੰ
ਅੱਜ ਕੱਲ੍ਹ ਜਿੱਦਾਂ ਨਾਰਮਲੀ ਅਸੀਂ ਕਿਸੇ ਨੂੰ ਕਾਲ ਕਰੀਦੀ ਹੈ, ਓਵਰ ਦੀ ਕਾਲ ਵੀ ਸਾਨੂੰ ਦਿਖਦਾ ਕਿ ਤੁਹਾਨੂੰ ਕੋਈ ਵੀ ਫੇਕ ਕਾਲ ਆਉਂਦੀ ਹੈ ਜਾਂ ਕੋਈ ਇਨਕਮ ਟੈਕਸ ਬਣ ਕੇ ਕਾਲ ਕਰ ਰਿਹਾ ਜਾਂ ਕੋਈ ਪੁਲਿਸ ਬਣ ਕੇ ਕਾਲ ਕਰ ਰਿਹਾ।
ਹੂੰ ਹੂੰ
ਇਦਾਂ ਦੇ awareness programs time to time government ਜ਼ਰੂਰ ਰਨ ਕਰਦੀ ਹੈ, ਬਟ ਇਹਦੇ ਵਿੱਚ ਥੋੜਾ ਜਿਹਾ ਲੋਕਾਂ ਨੂੰ ਸਮਝਣ ਦੀ ਵੀ ਲੋੜ ਹੈ ਨਾਲ ਦੋਨੋਂ ਸਾਈਡਸ ਹੈ, ਕਿਉਂਕਿ ਜਿੰਨੇ ਵੀ ਸੋਸ਼ਲ ਇੰਜੀਨੀਅਰਿੰਗ ਸਕੈਮਸ ਹੈ, ਇਹ 'ਚ ਅਵੇਅਰਨੈਸ ਪੁਆਇੰਟ ਬਹੁਤ ਇੰਪੋਰਟੈਂਟ ਹੈ।
ਹੂੰ ਜੀ। ਹੂੰ
ਇਹਦੇ ਵਿੱਚ ਸਾਨੂੰ ਅਵੇਅਰ ਹੋਣਾ ਪਏਗਾ। ਨੋ ਡਾਊਟ ਅਸੀਂ Ghibli ਯੂਜ਼ ਕਰਨਾ, ਮੈਂ ਗਲਤ ਨਹੀਂ ਕਹਿ ਰਿਹਾ, ਬਟ ਉਹਦੇ ਵਿੱਚ ਜੇ ਅਸੀਂ ਆਪਣੀ ਪ੍ਰਾਈਵੇਟ ਫੋਟੋਜ਼ ਅਪਲੋਡ ਕਰ ਰਹੇ ਹਾਂ ਜਾਂ ਉਹਦੇ ਵਿੱਚ ਆਪਣਾ ਡੇਟਾ ਇੰਪੋਰਟੈਂਟ ਅਪਲੋਡ ਕਰ ਰਹੇ ਹਾਂ ਜਾਂ ਜਿਹੜੀ ਪਰਸਨਲ ਕੋਈ ਫੈਮਿਲੀ ਦੀਆਂ ਪਿਕਚਰਸ ਆ ਉਹ ਅਪਲੋਡ ਓਰੀਜਨਲ ਕਰ ਰਹੇ ਹਾਂ, ਐਂਡ ਉਹਦੇ ਲਈ ਜੇ ਤਿਆਰ ਹੋ ਕਿ ਡੇਟਾ ਸਾਡਾ ਕਿਤੇ ਪਬਲਿਕਲੀ ਲੀਕ ਹੋ ਜਾਏ ਕੋਈ ਪ੍ਰੋਬਲਮ ਨਹੀਂ ਕ੍ਰੀਏਟ ਹੋਊਗੀ, ਜਾਂ ਤੁਹਾਡੀ ਕੋਈ ਪਰਸਨਲ ਪਿਕਚਰਸ ਕਿਤੇ ਪਬਲਿਕਲੀ ਲੀਕ ਹੋ ਜਾਣ ਕੋਈ ਪ੍ਰੋਬਲਮ ਨਹੀਂ ਹੈ, ਫਿਰ ਤਾਂ ਉਹਨੂੰ ਯੂਜ਼ ਕਰਨਾ ਠੀਕ ਹੈ।
ਹੂੰ ਹੂੰ ਹੂੰ
ਬਟ ਜੇ ਅਸੀਂ ਕੋਈ ਆਪਣੀ ਫੈਮਿਲੀ ਜਾਂ ਪਰਸਨਲ ਪਿਕਚਰਸ ਉਹਦੇ ਤੇ ਅਪਲੋਡ ਕਰ ਰਹੇ ਹਾਂ ਐਂਡ ਕੱਲ੍ਹ ਨੂੰ ਉਹ ਡੇਟਾ ਲੀਕ ਹੋ ਗਿਆ ਐਂਡ ਤੁਹਾਡੇ ਲਈ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ, ਤਾਂ ਉਹਨੂੰ ਹੁਣੇ ਹੀ ਸਾਨੂੰ ਅਵੇਅਰ ਹੋਣ ਦੀ ਲੋੜ ਹੈ।
ਹੂੰ ਹੂੰ ਬਿਲਕੁਲ, ਕਿਉਂਕਿ ਹਾਲੇ ਨਵੀਂ ਨਵੀਂ ਟ੍ਰੈਂਡ ਦੇ ਵਿੱਚ ਚੀਜ਼ ਆਈ ਹੈ।
ਬਿਲਕੁਲ, ਕੁਝ ਕੇਸਿਸ ਇਦਾਂ ਦੇ ਵੀ ਦੇਖਣ ਨੂੰ ਮਿਲੇ ਹੈ ਕਿ ਜਿਹੜੀਆਂ ਫੋਟੋਜ਼ ਅਸੀਂ ਪਬਲਿਕਲੀ ਪੋਸਟ ਕਰਦੇ ਹਾਂ, ਫੇਸ ਦੇ ਡਿਫਰੈਂਟ ਡਿਫਰੈਂਟ ਐਂਗਲਸ ਦੀਆਂ ਆਪਾਂ ਪਿਕਚਰਸ ਪੋਸਟ ਕਰਦੇ ਹਾਂ।
ਹੂੰ ਹੂੰ
ਇੱਕ ਕੁਝ ਦੇਰ ਪਹਿਲਾਂ ਇਦਾਂ ਦੇ ਕੇਸਿਸ ਦੇਖਣ ਨੂੰ ਮਿਲੇ ਜਿਹਨੂੰ ਕਹਿੰਦੇ ਡੀਪ ਫੇਕ, ਕਿ ਸਾਡੇ ਫੇਸਿਸ ਦੇ ਫੇਸ ਦੇ ਐਕਸਪ੍ਰੈਸ਼ਨਸ ਯੂਜ਼ ਕਰਕੇ ਇੱਕ ਕੁਝ ਵੀਡੀਓਜ਼ ਇਦਾਂ ਦੀਆਂ ਜਨਰੇਟ ਹੋ ਜਾਂਦੀਆਂ ਜਿਹੜੀਆਂ ਪਬਲਿਕਲੀ ਕੋਈ ਐਕਸੈਪਟ ਨਹੀਂ ਕਰਦਾ, ਐਂਡ ਉਹ ਉਹ ਵੀਡੀਓਜ਼ ਨੂੰ ਜਾਂ ਉਹ ਲਾਈਕ ਕੰਟੈਂਟ ਨੂੰ ਜਿਹੜੇ ਸਕੈਮਰਸ ਹੈ, ਹੈਕਰਸ ਹੈ, ਤੁਹਾਡਾ ਫੇਸ ਯੂਜ਼ ਕਰਕੇ ਕੁਝ ਵੀ ਤੁਹਾਡੇ ਤੋਂ ਬੁਲਵਾ ਸਕਦੇ ਆ, ਕੁਝ ਵੀ ਫੇਸ ਐਕਸਪ੍ਰੈਸ਼ਨ ਤੁਹਾਡੇ ਤੋਂ ਕਰਵਾ ਸਕਦੇ ਆ, ਐਂਡ ਬਿਲਕੁਲ ਇਦਾਂ ਹੀ ਲੱਗੇਗਾ ਕਿ ਜਿਵੇਂ ਤੁਹਾਡੀ ਕੋਈ ਜੈਨੂਅਨ ਵੀਡੀਓ ਹੈ।
ਜੀ। ਹੂੰ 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 ਅੱਛਾ, ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਹੋਰ ਸਕੈਮਸ ਦੀ, ਤਾਂ ਇਹਨਾਂ ਦਿਨਾਂ ਦੇ ਵਿੱਚ ਲੋਨ ਨੂੰ ਲੈ ਕੇ ਵੀ ਕਾਫੀ ਸਕੈਮ ਚੱਲਦਾ ਪਿਆ, ਇਸ ਬਾਰੇ ਵੀ ਸਾਡੀ ਆਡੀਅੰਸ ਨੂੰ ਜ਼ਰੂਰ ਅਵੇਅਰ ਕਰੋ।
ਜੀ ਜੀ ਦੇਖੋ, ਇੱਕ ਅ, ਬੜਾ ਹੀ ਪਪੂਲਰ ਸਕੈਮ ਹੈ ਨਾਊਅਡੇਜ਼। ਸਾਡੇ ਕੋਲ ਬਹੁਤ ਸਾਰੇ ਇਦਾਂ ਦੇ ਮੈਸੇਜੇਸ ਆਉਂਦੇ ਆ, ਜਾਂ ਤੁਸੀਂ ਜਦੋਂ ਗੂਗਲ ਤੇ ਕੁਝ ਸਰਚ ਕਰਦੇ ਹੋ ਜਾਂ ਕੋਈ ਸਰਫਿੰਗ ਕਰ ਰਹੇ ਹੋ ਜਾਂ ਸੋਸ਼ਲ ਮੀਡੀਆ ਤੇ ਤੁਹਾਡੇ ਕੋਲ ਇਦਾਂ ਦੇ ਲਿੰਕਸ ਦਿਖਦੇ ਆ ਕਿ ਤੁਹਾਡਾ ਪ੍ਰੀ ਅਪਰੂਵਡ ਲੋਨ ਹੈ, ਕਿ ਤੁਹਾਨੂੰ ਲੋਨ ਆਲਰੇਡੀ ਮਿਲਿਆ ਹੋਇਆ, ਜਸਟ ਉਹਨੂੰ ਅਵੇਲ ਕਰਨ ਲਈ ਲਿੰਕ ਤੇ ਕਲਿੱਕ ਕੀਤਾ ਜਾਣਾ ਚਾਹੀਦਾ।
ਹੂੰ ਹੂੰ ਹੂੰ
ਐਂਡ ਤੁਸੀਂ ਉਸ ਲਿੰਕ ਤੇ ਕਲਿੱਕ ਕਰਦੇ ਹੋ, ਤੁਹਾਡੇ ਕੋਲ ਇੱਕ ਫੇਕ ਐਪਲੀਕੇਸ਼ਨ ਡਾਊਨਲੋਡ ਹੁੰਦੀ ਹੈ, ਇੱਕ simple application I should say. And ਉਹ ਐਪਲੀਕੇਸ਼ਨ ਕੀ ਕਰਦੀ ਹੈ? ਤੁਹਾਡੇ ਤੋਂ ਇੱਕ ਸੈਲਫੀ ਕਲਿੱਕ ਕਰਵਾਉਂਦੀ ਹੈ ਜਾਂ ਤੁਹਾਡੇ ਤੋਂ ਉਹ ਕੰਟੈਕਟਸ ਦੀ ਪਰਮਿਸ਼ਨ ਮੰਗਦੀ ਹੈ ਜਾਂ ਤੁਹਾਡੇ ਤੋਂ ਆਧਾਰ ਕਾਰਡ ਦੀ ਫੋਟੋ ਮੰਗਦੀ ਹੈ, ਬੈਂਕ ਅਕਾਊਂਟ ਦੀ ਫੋਟੋ ਮੰਗਦੀ ਹੈ। ਐਂਡ ਲਾਸਟ ਵਿੱਚ ਕੀਤਾ ਜਾਂਦਾ ਹੈ ਕਿ ਤੁਹਾਡਾ ਜਿਹੜਾ ਲੋਨ ਹੈ ਉਹ ਅਪਰੂਵ ਹੋਇਆ ਦੋ ਹਜ਼ਾਰ ਦਾ ਜਾਂ ਤਿੰਨ ਹਜ਼ਾਰ ਦਾ, ਮਤਲਬ ਇੰਨੀ ਕੁ ਅਮਾਉਂਟ the.
ਹੂੰ
And ਉਹ ਦੋ ਹਜ਼ਾਰ ਰੁਪਏ ਤੁਹਾਡੇ ਖਾਤੇ 'ਚ ਕ੍ਰੈਡਿਟ ਵੀ ਹੋ ਜਾਂਦੇ ਆ, ਆ ਵੀ ਜਾਂਦੇ ਆ। ਐਂਡ ਉਹ ਲੋਨ ਜਿਹੜੀ Company ਹੈ, ਬਹੁਤ ਲਾਈਕ ਫੇਕ ਨਾਮਸ ਦੀਆਂ ਇਦਾਂ ਦੀਆਂ ਬਹੁਤ ਸਾਰੀਆਂ ਐਪਲੀਕੇਸ਼ਨਸ ਹੈ, ਉਹ ਲੋਨ ਜਿਹੜੀ Company ਨੇ ਜਿਹਨੂੰ ਤੁਹਾਨੂੰ ਕ੍ਰੈਡਿਟ ਕੀਤਾ, ਉਹ Company ਕੀ ਕਰਦੀ ਹੈ, ਉਸ ਦੋ ਹਜ਼ਾਰ ਦੇ ਅਗੇਂਸਟ ਜਿਹੜਾ ਇੰਟਰਸਟ ਸਾਨੂੰ ਦਿਖਾਇਆ ਜਾਂਦਾ ਹੈ, ਉਹ ਕਹਿੰਦੇ ਆ ਕਿ ਜਿਹੜਾ ਤੁਸੀਂ ਦੋ ਹਜ਼ਾਰ ਇੱਕ ਹਫਤਾ ਪਹਿਲਾਂ ਲਿਆ ਸੀਗਾ, ਇੱਕ ਹਫਤੇ ਬਾਅਦ ਤੁਹਾਨੂੰ ਕਾਲਸ ਆਉਣੀਆਂ ਸਟਾਰਟ ਹੋ ਜਾਂਦੀਆਂ ਕਿ ਉਹਦਾ ਵੀਹ ਹਜ਼ਾਰ ਪੇ ਕਰੋ ਜਾਂ ਉਹਦਾ ਤੀਹ ਹਜ਼ਾਰ ਪੇ ਕਰੋ।
ਹੂੰ ਹੂੰ
ਉਹਦੇ ਵਿੱਚ ਸਾਨੂੰ ਇਹ ਡਰਾਇਆ ਵੀ ਜਾਂਦਾ ਹੈ, ਬਹੁਤ ਸਾਰੇ ਵਿਊਅਰਸ ਜਾਂ ਇਦਾਂ ਦਾ ਉਹਨਾਂ ਨੇ ਜ਼ਰੂਰ ਆਸ-ਪਾਸ ਸੁਣਿਆ ਹੋਊਗਾ, ਉਹਦੇ ਵਿੱਚ ਸਾਨੂੰ ਡਰਾਇਆ ਵੀ ਜਾਂਦਾ ਹੈ ਕਿ ਜੇ ਤੁਸੀਂ ਦੋ ਹਜ਼ਾਰ ਦੇ ਅਗੇਂਸਟ ਵੀਹ ਹਜ਼ਾਰ, ਵੀਹ ਹਜ਼ਾਰ ਅਸੀਂ ਪੇ ਨਹੀਂ ਕੀਤਾ ਤਾਂ ਤੁਹਾਡਾ ਆਧਾਰ ਕਾਰਡ ਅਸੀਂ ਇੰਟਰਨੈਟ ਤੇ ਲੀਕ ਕਰ ਦਾਂਗੇ ਜਾਂ ਤੁਹਾਡਾ ਪੈਨ ਕਾਰਡ ਇੰਟਰਨੈਟ ਤੇ ਲੀਕ ਕਰ ਦਾਂਗੇ ਐਂਡ ਉਹਦੇ ਨਾਲ ਕੁਝ ਕੰਟੈਂਟ ਇਦਾਂ ਦਾ ਲਿਖ ਦਾਂਗੇ ਕਿ ਤੁਹਾਨੂੰ ਸੁਸਾਇਟੀ ਐਕਸੈਪਟ ਨਹੀਂ ਕਰੇਗੀ।
ਹੂੰ ਜੀ ਹੂੰ
ਕੁਝ ਕੇਸਿਸ ਇਦਾਂ ਦੇ ਦੇਖਣ ਨੂੰ ਮਿਲੇ। ਇੱਕ Jalandhar ਦਾ ਹੀ ਪਰਸਨ ਸੀ, ਉਹਦੇ ਵਿੱਚ ਉਹਨਾਂ ਦੇ ਆਧਾਰ ਕਾਰਡ ਤੇ ਉਹਨਾਂ ਨੇ ਮੈਂਸ਼ਨ ਕਰਤਾ ਕਿ this person is rapist and ਇਹ ਕਿਤੇ ਵੀ ਮਿਲੇ, ਇੱਕ ਇਹਨੇ ਇੱਕ ਫਰਾਡ ਵੀ ਕੀਤਾ ਹੋਇਆ ਬਹੁਤ ਸਾਰੇ, ਜਦ ਕਿ ਉਹਨੇ ਕੋਈ ਲੋਨ ਅਪਲਾਈ ਨਹੀਂ ਕੀਤਾ ਐਂਡ ਰੈਂਡਮਲੀ ਉਹਦੇ ਅਕਾਊਂਟ ਵਿੱਚ ਲਾਈਕ ਅਮਾਉਂਟ ਕ੍ਰੈਡਿਟ ਕਰ ਗਈ।
ਹੂੰ
ਐਂਡ ਉਹ ਪਰਸਨ ਇੰਨਾ tense C that he was about to do suicide.
ਹੂੰ
ਅਸੀਂ ਉਹਦੀ ਕਾਉਂਸਲਿੰਗ ਕੀਤੀ, ਉਹਨੂੰ ਸਮਝਾਇਆ ਕਿ ਇਦਾਂ ਦਾ ਕੁਝ ਲਾਈਕ ਲੋਨ ਐਪਲੀਕੇਸ਼ਨਸ ਹੈਗੀਆਂ ਜਿਹੜੀਆਂ ਲੋਕਾਂ ਨੂੰ ਡਰਾ ਕੇ ਜਾਂ ਉਹਨਾਂ ਨੂੰ ਗਲਤ ਗਾਈਡ ਕਰਕੇ ਉਹਨਾਂ ਤੋਂ ਪੈਸੇ ਅਵੇਲ ਕਰਦੀਆਂ।
ਓਕੇ ਹੂੰ
ਸੋ ਇਦਾਂ ਦਾ ਕੇਸ ਅਗਰ ਕਿਸੇ ਨਾਲ ਵੀ ਕੋਈ ਵਾਪਰਿਆ ਜਾਂ ਤੁਹਾਨੂੰ ਕੋਈ ਨੋਨ ਪਰਸਨ ਹੈ ਜਿਸ ਨਾਲ ਇਦਾਂ ਕੋਈ ਸਕੈਮ ਹੋ ਰਿਹਾ ਜਾਂ ਤੁਹਾਡੇ ਤੋਂ ਪੈਸਿਆਂ ਦੀ ਡਿਮਾਂਡ ਕੀਤੀ ਜਾ ਰਹੀ ਹੈ, ਤੁਸੀਂ ਜ਼ਰੂਰ ਇਹਦੀ ਕੰਪਲੇਂਟ ਜ਼ਰੂਰ ਰਜਿਸਟਰ ਕਰਾਓ।
ਜੀ
ਇੱਕ ਗਵਰਨਮੈਂਟ ਆਫ ਇੰਡੀਆ ਨੇ ਇਹਦਾ ਨੰਬਰ ਲਾਂਚ ਕੀਤਾ ਹੋਇਆ, that is one nine three zero, ਉੱਨੀ ਸੌ ਤੀਹ ਨੰਬਰ ਹੈ।
ਹੂੰ ਹੂੰ
ਤੁਸੀਂ ਜ਼ਰੂਰ ਉਹਦੇ ਤੇ ਕੰਪਲੇਂਟ ਲਿਖਵਾ ਕੇ ਆਪਣੇ ਇਸ ਫੇਕ ਫਰਾਡਸ ਤੋਂ ਜਾਂ ਸਕੈਮਸ ਤੋਂ ਬਚ ਸਕਦੇ ਹੋ।
ਹੂੰ ਬਿਲਕੁਲ, ਗਵਰਨਮੈਂਟ ਦੇ ਵੱਲੋਂ ਇਹ ਇੱਕ ਮੁਹਿੰਮ ਵੀ ਸ਼ੁਰੂ ਕੀਤੀ ਹੋਈ ਹੈ।
ਜੀ
ਜਦੋਂ ਤੁਸੀਂ ਕਿਸੇ ਨੂੰ ਕਾਲ ਕਰਦੇ ਹੋ ਤੇ ਬਕਾਇਦਾ ਇਹ ਤੁਹਾਨੂੰ ਮੈਸੇਜ ਮਤਲਬ ਕਿ ਬੋਲ ਕੇ ਸੁਣਾਇਆ ਜਾਂਦਾ ਕਿ ਜੇਕਰ ਤੁਹਾਡੇ ਨਾਲ ਕੁਝ Cyber ਦੇ ਰਿਲੇਟਡ ਕੁਝ ਗਲਤ ਹੁੰਦਾ ਤਾਂ ਤੁਸੀਂ ਇਸ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ।
ਜੀ ਜੀ ਬਿਲਕੁਲ ਸਹੀ।
ਪਰ ਸਾਡੇ ਸਮਾਜ ਦੇ ਕਈ ਲੋਕ ਇੰਨੇ ਭੋਲੇ ਭਾਲੇ ਨੇ, ਉਹ ਨੰਬਰ ਨੂੰ ਇਗਨੋਰ ਕਰਕੇ ਲੋਕਾਂ ਦੀਆਂ ਗੱਲਾਂ ਦੇ ਵਿੱਚ ਆਉਂਦੇ ਨੇ। ਪਾਰਸਲ ਦੇ ਨਾਲ ਰਿਲੇਟਡ ਬਹੁਤ ਸਾਰੇ ਮਤਲਬ ਕਿ ਨਾ ਕ੍ਰਾਈਮ ਵੱਧਦੇ ਜਾ ਰਹੇ ਨੇ, ਉਹਨਾਂ ਦੇ ਨਾਲ ਫਰਾਡ ਹੁੰਦਾ ਜਾ ਰਿਹਾ।
ਜੀ ਬਿਲਕੁਲ
ਤੇ ਇਸ ਤੋਂ ਇਲਾਵਾ ਇਹੋ ਜਿਹੀਆਂ ਕਾਲਸ ਆਉਂਦੀਆਂ ਜਿਹਦੇ ਨਾਲ ਫੈਮਿਲੀ ਮੈਂਟਲੀ ਡਿਸਟਰਬ ਹੋ ਜਾਂਦੀ। ਕਈ ਵਾਰ ਫੈਮਿਲੀ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜਿਸ ਦੇ ਚੱਲਦੇ ਮਤਲਬ ਕਿਸੇ ਦੀ ਜਾਨ ਵੀ ਜ਼ੋਖਮ ਦੇ ਵਿੱਚ ਪੈ ਸਕਦੀ ਹੈ।
ਬਿਲਕੁਲ ਸਹੀ। ਬਿਲਕੁਲ। ਦੇਖੋ, ਪਹਿਲਾਂ ਕੀ ਸੀਗਾ, ਜਦੋਂ ਇਹ ਸਕੈਮਸ ਹੋਣੇ ਸਟਾਰਟ ਹੋਏ, ਸਿਰਫ ਸਕੈਮਰਸ ਕੀ ਕਰਦੇ ਸੀਗੇ, ਇੱਕ O T P ਦੇ ਨਾਮ ਤੇ ਫਰਾਡ ਕਰਦੇ ਸੀਗੇ ਕਿ ਤੁਹਾਡੀ ਲੋਟਰੀ ਨਿਕਲੀ ਹੈ।
ਹੂੰ ਹੂੰ
ਇੱਕ WhatsApp ਤੇ ਪ੍ਰੀ ਰਿਕਾਰਡਡ ਮੈਸੇਜ ਆਉਂਦਾ ਸੀ, ਅਸੀਂ ਕੌਣ ਬਣਾ ਕੌਣ ਬਣੇਗਾ ਕਰੋੜਪਤੀ ਤੋਂ ਬੋਲ ਰਹੇ ਹਾਂ ਐਂਡ ਤੁਹਾਡੀ ਪੱਚੀ ਲੱਖ ਦੀ ਲੋਟਰੀ ਨਿਕਲੀ ਹੈ ਐਂਡ ਉਹ ਪੱਚੀ ਲੱਖ ਜੇ ਅਕਾਊਂਟ 'ਚ ਕ੍ਰੈਡਿਟ ਕਰਾਉਣਾ ਹੈ ਤਾਂ ਆਪਣਾ card, A T M card number ਸਾਨੂੰ ਪ੍ਰੋਵਾਈਡ ਕਰੋ।
ਜੀ। ਹੂੰ ਜੀ।
ਮਤਲਬ ਹਰ ਵਾਰੀ ਕੁਝ ਨਵੀਂ ਇਦਾਂ ਦੀ ਕਹਾਣੀ ਜਿਹ 'ਚ ਸਾਡੇ ਤੋਂ O T P ਮੰਗਿਆ ਜਾਂਦਾ ਸੀ। ਬਟ ਹੁਣ ਸਕੈਮਰਸ ਨੇ ਕੀ ਕਰ ਲਿਆ, ਉਹਨਾਂ ਨੇ ਆਪਣੀ ਟੈਕਨੀਕ ਚੇਂਜ ਕਰ ਲਈ।
ਹੂੰ
ਹੁਣ ਉਹਨਾਂ ਕੋਲ ਹਰ ਦਿਨ ਇੱਕ ਨਵੀਂ ਕਹਾਣੀ ਹੈ।
ਹੂੰ
ਅੱਜ ਉਹ ਪ੍ਰੀਟੈਂਡ ਕਰਦੇ ਆ ਕਿ ਸਰ, ਤੁਹਾਡਾ ਲੋਨ ਅਪਰੂਵ ਹੋਇਆ।
ਹੂੰ
ਅਗਲੇ ਦਿਨ ਉਹਨਾਂ ਦੀ ਨਵੀਂ ਇੱਕ ਸਟੋਰੀ ਆ ਜਾਂਦੀ ਹੈ ਕਿ ਸਰ, ਤੁਹਾਡਾ ਕੋਈ ਪਾਰਸਲ ਮਿਲਿਆ ਜਿਹਦੇ ਵਿੱਚ ਕੁਝ ਡਰੱਗਸ ਮਿਲੇ ਆ ਐਂਡ ਉਹਦੇ ਲਈ ਤੁਹਾਨੂੰ ਡਿਜੀਟਲੀ ਅਸੀਂ ਅਰੈਸਟ ਕਰ ਰਹੇ ਹਾਂ।
ਹੂੰ ਓਕੇ। ਹੂੰ
ਅਗਲੇ ਦਿਨ ਕੋਈ ਹੋਰ ਆ ਜਾਂਦਾ ਹੈ ਕਿ ਜਿਹਦੇ ਵਿੱਚ, ਮਤਲਬ ਸਾਨੂੰ ਅਵੇਅਰ ਹੋਣ ਦੀ ਬਹੁਤ ਲੋੜ ਹੈ ਕਿਉਂਕਿ ਸਕੈਮਰਸ ਦੇ ਕੋਲ ਹਰ ਦਿਨ ਇੱਕ ਨਵੀਂ ਸਟੋਰੀ ਹੈ।
ਹੂੰ
ਕਦੀ ਉਹ ਫੇਕ ਬਣ ਕੇ ਕਾਲ ਕਰ ਰਿਹਾ ਹੈ ਜਾਂ ਕਦੀ ਉਹ ਕੋਈ।
ਅੱਛਾ, ਇਹ ਸਕੈਮਰ ਹੈ ਕੌਣ?
ਦੇਖੋ, ਸਕੈਮਰ ਕੀ ਹੈ, ਇੱਕ ਗਰੁੱਪ ਆਫ ਪੀਪਲ ਹੈ। ਗਰੁੱਪ ਆਫ ਮਤਲਬ ਕੁਝ ਲੋਕਾਂ ਦਾ ਇੱਕ ਗਰੁੱਪ ਹੋਊਗਾ, ਕਿਤੇ ਵੀ ਉਹ ਬੈਠ ਕੇ, ਮੇਬੀ ਇਨ ਇੰਡੀਆ, ਮੇਬੀ ਕਿਤੇ ਬਾਹਰ ਬੈਠ ਕੇ ਲੋਕਾਂ ਨੂੰ ਕਾਲਸ ਕਰਦੇ ਹੈ ਐਂਡ ਉਹਨਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ, ਜਿਹਨੂੰ ਅਸੀਂ ਟੈਕਨੀਕਲੀ ਸੋਸ਼ਲ ਇੰਜੀਨੀਅਰਿੰਗ ਕਰ ਲਈਏ ਕਿ ਉਹਨਾਂ ਨੂੰ ਹਰ ਵਾਰੀ ਨਵੀਂ ਕਹਾਣੀ, ਲੋਕਾਂ ਨੂੰ ਨੰਬਰਾਂ ਤੇ ਕਾਲ ਆ ਕੇ ਨਵੀਂ ਕਹਾਣੀ ਆਉਂਦੀ ਹੈ।
ਹੂੰ ਹੂੰ
ਕੁਝ ਦੇਰ ਪਹਿਲਾਂ ਇਦਾਂ ਦੀ ਕਾਲ ਆ ਰਹੀ ਸੀ ਕਿ ਅਸੀਂ ਤੁਹਾਡੇ ਰਿਸ਼ਤੇਦਾਰ ਬੋਲ ਰਹੇ ਹਾਂ ਕੋਈ ਅਮਰੀਕਾ, ਕੈਨੇਡਾ, ਯੂਕੇ ਤੋਂ ਐਂਡ ਸਾਨੂੰ ਲੱਗਦਾ ਸੀਗਾ ਕਿ ਸ਼ਾਇਦ ਵਾਕਈ ਕੋਈ ਰਿਸ਼ਤੇਦਾਰ ਹੈ।
ਹੂੰ ਹੂੰ ਹੂੰ
ਅਸੀਂ ਰੈਂਡਮ ਕਿਸੇ ਦਾ ਨਾਮ ਲੈ ਲਈਦਾ ਸੀ, "ਹਾਂਜੀ ਮਾਮਾ ਜੀ, ਤੁਸੀਂ ਕਾਲ ਕਰ ਰਹੇ ਹੋ?" ਐਂਡ then ਉਹ ਪ੍ਰੀਟੈਂਡ ਕਰ ਰਿਹਾ ਸੀ, "ਹਾਂਜੀ ਹਾਂਜੀ, ਮੈਂ ਤੁਹਾਡਾ ਮਾਮਾ ਜੀ ਹੀ ਹਾਂ।"
ਹੂੰ
ਐਂਡ then ਉਹ ਫਿਰ ਆਪਣੀ ਨਵੀਂ ਕਹਾਣੀ ਲੈ ਕੇ ਸਾਡੇ ਲਈ ਆਂਦਾ ਸੀਗਾ।
ਹੂੰ
ਸਕੈਮਰਸ ਕੀ ਹੈ, ਇੱਕ ਗਰੁੱਪ ਆਫ ਪੀਪਲ ਹੈ। ਉਹੀ ਪਰਸਨਸ ਕਦੀ ਪੁਲਿਸ ਬਣ ਜਾਂਦੇ ਆ, ਉਹੀ ਪਰਸਨ ਕਦੀ ਐਡਵੋਕੇਟ ਬਣ ਜਾਂਦੇ ਆ, ਉਹੀ ਪਰਸਨਸ ਆਪਣੇ ਆਪ ਨੂੰ ਫੇਕ ਕੁਛ ਨਾ ਕੁਛ ਪ੍ਰੀਟੈਂਡ ਕਰਕੇ, ਕਿਉਂਕਿ ਉਹਨਾਂ ਦਾ ਐਂਡ ਗੋਲ ਹੀ ਇਹ ਹੈ ਕਿ ਲੋਕਾਂ ਤੋਂ ਪੈਸੇ ਆਪਣੇ ਵੱਲ ਟ੍ਰਾਂਸਫਰ ਕਰਵਾਣੇ।
ਹੂੰ ਹੂੰ
ਸੋ ਇਹ 'ਚ ਅਵੇਅਰਨੈਸ ਹੀ ਸਭ ਤੋਂ ਇੰਪੋਰਟੈਂਟ ਪੁਆਇੰਟ ਹੈ ਕਿ ਤੁਹਾਡੇ ਨਾਲ ਕੋਈ ਇਦਾਂ ਦਾ ਸਕੈਮ ਨਾ ਹੋਵੇ ਜਾਂ ਆਪਣੇ ਆਪ ਨੂੰ ਇਸ ਡਿਜੀਟਲ ਯੁੱਗ ਦੇ ਵਿੱਚ ਫਰਾਡਸ ਤੋਂ ਬਚਾਉਣਾ, ਸਕੈਮਸ ਤੋਂ ਬਚਾਉਣਾ ਸਭ ਤੋਂ ਮੇਨ ਇੰਪੋਰਟੈਂਟ ਪੁਆਇੰਟ ਹੈ ਕਿ ਅਵੇਅਰ ਹੋਣਾ ਐਂਡ ਆਪਣੇ ਆਸ-ਪਾਸ ਜਾਂ ਆਪਣੇ ਫੈਮਿਲੀ ਮੈਂਬਰਸ ਨੂੰ ਜਾਂ ਪੇਰੈਂਟਸ ਨੂੰ ਜਾਂ ਐਲਡਰ ਗ੍ਰੈਂਡ ਪੇਰੈਂਟਸ ਨੂੰ, ਉਹਨਾਂ ਨੂੰ ਅਵੇਅਰ ਕਰਨਾ ਕਿ ਕੋਈ ਵੀ ਕਾਲ ਜੇ ਇਦਾਂ ਦੀ ਆਵੇ, ਤੁਹਾਡੇ ਤੋਂ ਪੈਸਿਆਂ ਦੀ ਡਿਮਾਂਡ ਕੀਤੀ ਜਾ ਰਹੀ ਹੈ ਜਾਂ ਤੁਹਾਡੇ ਤੋਂ ਕਾਰਡ ਦੀਆਂ ਡਿਟੇਲਸ, ਬੜਾ ਇੰਪੋਰਟੈਂਟ ਹੈ ਕਿਉਂਕਿ ਇੱਕ ਏਟੀਐਮ ਕਾਰਡ ਬੜਾ ਇੰਪੋਰਟੈਂਟ ਹੈ ਕਿਉਂਕਿ ਨਾਰਮਲੀ ਹਰ ਪਰਸਨ ਦੀ ਜੇਬ ਵਿੱਚ ਇੱਕ ਏਟੀਐਮ ਕਾਰਡ ਹੈ, ਇੱਕ ਨਹੀਂ, ਮੇਰੇ ਹਿਸਾਬ ਨਾਲ ਦੋ ਦੋ ਏਟੀਐਮ ਕਾਰਡ ਜ਼ਰੂਰ ਹੋਣਗੇ।
ਹੂੰ ਜੀ। ਹੂੰ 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 ਜੀ। ਦੋ ਦੋ, ਕਈਆਂ ਕੋਲੇ ਤਿੰਨ ਵੀ ਹੋਣਗੇ।
ਜ਼ਰੂਰ। ਸੋ ਉਹਦੇ ਵਿੱਚ ਬੜਾ ਇੰਪੋਰਟੈਂਟ ਹੈ, ਜਿੰਨਾ ਕੋਲ ਵੀ ਏਟੀਐਮ ਕਾਰਡ ਹੈ ਉਹਨਾਂ ਨੂੰ ਬੜਾ ਇੰਪੋਰਟੈਂਟ ਹੈ ਕਿ ਤੁਸੀਂ ਆਪਣੇ ਕਾਰਡ ਦੀਆਂ ਡਿਟੇਲਸ, ਜਿਹੜੀ ਕਾਰਡ ਦੀਆਂ ਸੋਲਾਂ ਅੱਖਰ ਕਾਰਡ ਉੱਤੇ ਲਿਖੇ ਹੁੰਦੇ ਆ, ਇੱਕ ਐਕਸਪਾਇਰੀ ਡਿਟੇਲਸ ਲਿਖੀਆਂ ਹੁੰਦੀਆਂ, ਇੱਕ ਸੀਵੀਵੀ ਤਿੰਨ ਅੱਖਰ ਦਾ ਲਿਖਿਆ ਹੁੰਦਾ ਹੈ, ਆਪਣੇ ਕਾਰਡ ਉੱਤੇ ਜਿਹੜੇ ਨੰਬਰ ਲਿਖੇ ਆ ਉਹ ਕਦੇ ਵੀ ਕਿਸੇ ਨਾਲ ਸ਼ੇਅਰ ਨਹੀਂ ਕਰਨੇ, ਨਾ ਹੀ ਕਾਲ ਤੇ ਕਰਨੇ, ਨਾ ਹੀ ਕਿਸੇ ਨੂੰ ਫੋਟੋ ਦੀ ਕਲਿੱਕ ਕਰਨ ਦੇਣੀ ਹੈ, ਨਾ ਹੀ ਕਿਸੇ ਨਾਲ ਕਾਰਡ ਤੁਸੀਂ ਸ਼ੇਅਰਿੰਗ 'ਚ ਯੂਜ਼ ਕਰਨਾ ਹੈ, ਕਿਉਂਕਿ ਜੇ ਉਹ ਤੁਹਾਡੇ ਅੱਖਰ ਜਿਹੜੇ ਉਹਦੇ ਉੱਤੇ ਲਿਖੇ ਹੋਏ ਹੈ, ਸੋਲਾਂ ਅੱਖਰ ਜਿਹੜੇ ਕਾਰਡ ਤੇ ਲਿਖੇ ਹੈ ਜਾਂ ਐਕਸਪਾਇਰੀ ਨੰਬਰ ਡੇਟ ਹੈ ਜਾਂ ਸੀਵੀਵੀ ਨੰਬਰ ਹੈ, ਜੇ ਉਹ ਡਿਟੇਲਸ ਕਿਸੇ ਕੋਲ ਚਲੇ ਗਈਆਂ ਤਾਂ ਤੁਹਾਡੇ ਖਾਤੇ ਵਿੱਚੋਂ ਪੈਸੇ ਜਾ ਸਕਦੇ ਹੈ ਐਂਡ ਬਹੁਤ ਵਾਰੀ ਇਦਾਂ ਦੇ ਕੇਸਿਸ ਵੀ ਦੇਖਣ ਨੂੰ ਮਿਲੇ ਜਿਹਦੇ ਵਿੱਚ O T P ਵੀ ਨਹੀਂ ਆਉਂਦਾ।
ਹੂੰ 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 ਜੀ। ਹੂੰ ਹੂੰ
ਸੋ ਮੇਕ ਸ਼ੋਰ ਕੋਈ ਵੀ ਡੇਟਾ ਜਾਂ ਕੋਈ ਵੀ ਕਾਰਡ ਡਿਟੇਲਸ ਕਿਸੇ ਨਾਲ ਇਦਾਂ ਨਹੀਂ ਸ਼ੇਅਰ ਕਰਨੀਆਂ ਚਾਹੀਦੀਆਂ।
ਜੀ ਸੋ ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਸਾਡੀ ਆਡੀਅੰਸ ਦੇ ਨਾਲ ਇੰਨੀ ਜ਼ਰੂਰੀ ਜਾਣਕਾਰੀ ਸਾਂਝੀ ਕੀਤੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਵੀ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਪ੍ਰਤੀ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜੋ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।